ਬੜੇ ਸੀਰੀਅਸ ਹੋ ਭਾਜੀ, ਕੀ ਹੋਇਆ ਜੀ? ਫਿਲਮ ਸਾਡੀ ਕਮੇਡੀ ਆਉਣ ਵਾਲੀ ਆ, ਜਿੱਦਾਂ ਤੁਸੀਂ ਸਟਾਰਟ ਲਿਆ ਮੈਨੂੰ ਲੱਗਾ ਕੋਈ ਬੁਰੀ ਖਬਰ ਸੁਣਾਉਣ ਲੱਗੇ ਜੀ। ਅ, ਸਤਿ ਸ਼੍ਰੀ ਅਕਾਲ ਜੀ, ਅ, ਮੇਰੇ ਨਾਲ ਕੱਲ ਆ ਰਹੀ ਹੈ welcome ਜੀਜਾ ਜੀ।
ਸਮੀਪ ਸਮੀਪ ਭਾਜੀ ਦੀ ਗੱਲ ਕਰਾਂਗੇ ਇਸ।
ਹਾਂਜੀ ਭਾਈ, ਖੁਸ਼ ਹੋ ਕੇ ਪੁੱਛੋ ਯਾਰ, ਮਜ਼ੇ ਨਾਲ ਪੁੱਛੋ ਯਾਰ, ਕੋਈ ਚੱਕਰ ਨਹੀਂ ਹੈਗਾ, ਸਾਰਾ ਲੋਨ ਉਤਰ ਜਾਣਾ ਭਾਜੀ, ਕੋਈ ਟੈਨਸ਼ਨ ਨਹੀਂ ਹੈਗੀ।
ਹਾਂਜੀ ਹਾਂਜੀ, ਨਹੀਂ ਮੈਂ ਇੱਦਾਂ ਹੀ ਪੁੱਛਦਾ। ਅੱਛਾ, ਸਮੀਪ ਅ, ਸਮੀਪ ਭਾਜੀ ਦੀ। ਸਤਿ ਸ਼੍ਰੀ ਅਕਾਲ ਦਰਸ਼ਕੋ, ਮੈਂ ਹਾਂ ਪਰਮੀਤ ਪੰਨੂ ਤੇ ਤੁਸੀਂ ਦੇਖ ਰਹੇ ਹੋ Gabruu ਟੀਵੀ। ਦਰਸ਼ਕੋ, ਕੱਲ੍ਹ ਯਾਨੀ ਕਿ ਬਾਈ ਜਨਵਰੀ ਨੂੰ ਫਿਲਮ ਰਿਲੀਜ਼ ਹੋ ਰਹੀ ਹੈ welcome ਜੀਜਾ ਜੀ। ਨਾਮ ਤੋਂ ਤੁਹਾਨੂੰ ਪਤਾ ਹੀ ਲੱਗ ਗਿਆ ਹੋਣਾ ਵੀ ਇਹ ਕਿੱਦਾਂ ਦੀ ਫਿਲਮ ਹੋਣ ਵਾਲੀ ਹੈ, ਤੇ ਇਸ ਫਿਲਮ ਬਾਰੇ ਹੋਰ ਡਿਟੇਲ ਦੇ ਵਿੱਚ ਜਾਣਦੇ ਹਾਂ ਤੇ ਮੇਰੇ ਨਾਲ ਨੇ ਇਸ ਫਿਲਮ ਦੇ ਸਟਾਰ Sanjeev Attri ਜੀ, ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ। ਪੈ- ਮੇਰੇ ਤੋਂ ਕੋਈ ਵੀ ਸਵਾਲ ਕਰਨ ਤੋਂ ਪਹਿਲਾਂ ਮੇਰਾ ਇੱਕ ਤੁਹਾਨੂੰ ਸਵਾਲ ਹੈ। ਬੜੇ ਸੀਰੀਅਸ ਹੋ ਭਾਜੀ, ਕੀ ਹੋਇਆ ਜੀ? ਫਿਲਮ ਸਾਡੀ ਕਮੇਡੀ ਆਉਣ ਵਾਲੀ ਆ, ਜਿੱਦਾਂ ਤੁਸੀਂ ਸਟਾਰਟ ਲਿਆ ਮੈਨੂੰ ਲੱਗਾ ਕੋਈ ਬੁਰੀ ਖਬਰ ਸੁਣਾਉਣ ਲੱਗੇ ਜੀ। ਅ, ਸਤਿ ਸ਼੍ਰੀ ਅਕਾਲ ਜੀ, ਅ, ਮੇਰੇ ਨਾਲ ਕੱਲ ਆ ਰਹੀ ਹੈ welcome ਜੀਜਾ ਜੀ। ਭਾਈ ਏਡੇ ਸੀਰੀਅਸ ਨਹੀਂ ਹੋਣਾ ਆਪਾਂ, ਫਨ ਆਪਾਂ ਲੋਕਾਂ ਦੇ ਵਿੱਚ ਐਂਟਰਟੇਨਮੈਂਟ ਵੰਡਣਾ ਵਾ, ਤੇ ਜੇ ਤੁਸੀਂ ਖੁਸ਼ ਹੋ ਕੇ ਇੰਟਰਵਿਊ ਕਰੋਗੇ ਤੇ ਮੈਂ ਵੀ ਖੁਸ਼ ਹੋਵਾਂਗਾ।
ਠੀਕ ਹੈ।
ਇਦਾਂ ਤੇ ਮੈਂ ਵੀ ਤੁਹਾਨੂੰ ਕੋਈ ਬੁਰੀ ਖਬਰ ਸੁਣਾ ਦੇਣੀ, ਮੈਂ ਘਰ ਦੇ ਹਾਲਾਤ ਸੁਣਾਉਣ ਲੱਗ ਜਾਣਾ ਸੀ ਤੁਹਾਨੂੰ ਕਿ ਭਾਈ ਬੜੇ ਪਰੇਸ਼ਾਨ ਚੱਲਣ ਡਏ ਆ।
ਹੋਰ ਤੁਸੀਂ ਕਿਵੇਂ ਹੋ?
All good brother, all good, ਤੁਸੀਂ ਸੁਣਾਓ?
ਮੈਂ ਵੀ ਵਧੀਆ ਜੀ।
ਵਧੀਆ।
ਤੇ ਥੋੜ੍ਹਾ ਦੱਸੋ ਦਰਸ਼ਕਾਂ ਨੂੰ ਇਸ ਫਿਲਮ ਬਾਰੇ ਵੀ ਕਿੱ- ਅਹ ਕਿੱਦਾਂ ਦੀ ਫਿਲਮ ਹੋਣ ਵਾਲੀ ਹੈ ਤੇ ਤੁਹਾਡਾ ਕੀ ਇਹਦੇ ਵਿੱਚ ਰੋਲ ਹੋਣ ਵਾਲਾ ਹੈ?
ਅ, ਅ, ਦੇਖੋ, ਟਾਈਟਲ ਤੋਂ ਬਹੁਤ ਸਾਰੀਆਂ ਚੀਜ਼ਾਂ ਰਿਵੀਲ ਹੁੰਦੀਆਂ। ਪਹਿਲੇ ਤਾਂ ਕਿ welcome ਜੀਜਾ ਜੀ। ਸੋ ਜੀਜਾ ਜੀ ਇੱਕ ਐਸਾ ਕਰੈਕਟਰ ਹੈ ਜਿਹਦੇ ਆਲੇ ਦੁਆਲੇ ਇਹ ਸਾਰੀ ਫਿਲਮ ਘੁੰਮਦੀ ਆ, ਤੇ ਜੀਜੇ ਤੇ ਸਾਲੇ, ਤੇ ਅ, ਉਹ ਕਹਿੰਦੇ ਨੇ ਸਾਲੀਆਂ ਜਾਂ ਸਾਲਿਆਂ ਤੋਂ ਬਗੈਰ ਜੀਜਾ ਕਿਸ ਕੰਮ ਦਾ, ਹਨਾ, ਕਿ ਜੇ ਸਾਲੀਆਂ ਤੇ ਸਾਲੇ ਹੀ ਨਹੀਂ ਹੈਗੇ ਫਿਰ ਤਾਂ ਜੀਜਾ ਸਿਰਫ ਨਾਂ ਦਾ ਹੀ ਜੀਜਾ।
ਹਾਂਜੀ
ਸੋ ਇਹਦੇ 'ਚ ਸਾਲੇ ਵੀ ਹੈਗੇ ਆ ਤੇ ਸਾਲੀਆਂ ਵੀ ਹੈਗੀਆਂ, ਤੇ ਉਹ ਜਿਹੜਾ ਕਿਓਸ ਚੱਲਦਾ ਆ ਉਸ ਕਰੈਕਟਰ ਦੇ ਆਲੇ ਦੁਆਲੇ, ਕਿਉਂਕਿ ਆਪਣੇ ਕਲਚਰ ਦੇ ਵਿੱਚ ਹੈਗਾ ਕਿ ਜਦੋਂ ਪੁਰਾਣੇ ਟਾਈਮ ਦੇ ਵਿੱਚ, ਹੁਣ ਤਾਂ ਚਲੋ ਸ਼ਾਇਦ ਚੀਜ਼ਾਂ ਥੋੜ੍ਹੀਆਂ ਜਿਹੀਆਂ ਉੱਦਾਂ ਹੋ ਗਈਆਂ, ਲੇਕਿਨ ਇੱਕ ਟਾਈਮ ਆਉਂਦਾ ਹੁੰਦਾ ਸੀਗਾ ਕਿ ਜਦੋਂ ਘਰ ਦਾ ਪ੍ਰਾਹੁਣਾ ਯਾਨੀ ਕਿ ਜੀਜਾ ਜੀ ਕਦੋਂ ਆਉਂਦੇ ਹੁੰਦੇ ਸੀਗੇ ਤੇ ਘਰਦਿਆਂ ਨੂੰ ਹੁੰਦਾ ਸੀ ਕਿ ਜਿਹੜੀਆਂ ਘਰ ਦੀਆਂ ਬੈਸਟ ਚੀਜ਼ਾਂ ਵਾ ਉਹ ਕੱਢੋ, ਚਾਹੇ ਉਹ ਭਾਂਡੇ ਆ, ਤੇ ਨਵੀਂ ਚਾਦਰ ਕੱਢੋ, ਨਵਾਂ ਬਿਸਤਰਾ ਵਿਛਾਓ ਜੀਜੇ ਵਾਸਤੇ ਨਾ, ਕਿਉਂਕਿ ਘਰ ਦਾ ਪ੍ਰਾਹੁਣਾ, ਜਿਹੜੀ ਕ- ਤੁਹਾਡੇ ਘਰ ਦੀ ਇੱਜ਼ਤ ਆ, ਜਿਹੜੀ ਤੁਹਾਡੇ ਘਰ ਦੀ ਧੀ ਰਾਣੀ ਆ, ਉਹ ਵਿਆਹੀ ਹੋਈ ਆ ਉਹਦੇ ਨਾਲ, ਤੇ ਅਸੀਂ ਉਹਨੂੰ ਇੱਕ ਉਹ ਵਾਲਾ ਅਹੁਦਾ ਦਿੰਦੇ ਆ, ਇੱਕ ਉਹ ਦਰਜਾ ਦਿੰਦੇ ਆ।
ਹਾਂਜੀ
ਬਟ ਉਹ ਕਈ ਵਾਰੀ ਅ, ਬਹੁਤ ਸਾਰੇ ਕੇਸਿਸ ਇਦਾਂ ਦੇ ਹੁੰਦੇ ਆ ਕਿ ਜਿੱਥੇ ਜੀਜੇ ਇਹਨਾਂ ਚੀਜ਼ਾਂ ਦੇ ਨਜਾਇਜ਼ ਫਾਇਦਾ ਚੱਕ ਲੈਂਦੇ ਆ ਤੇ ਇੱਕ ਆਪਣਾ ਅਲੱਗ ਰੋਬ ਤੇ ਇੱਕ ਅਲੱਗ ਇੱਕ you know ਇੱਕ ਇਮੇਜ ਜੀ ਬਣਾ ਕੇ ਰੱਖੀ ਹੁੰਦੀ ਆ।
ਹਾਂਜੀ
ਤੇ ਉਸ ਅੜਿੱਕੇ ਦੇ ਵਿੱਚ ਤੇ ਸਾਲਿਆਂ ਦਾ ਕੰਮ ਹੁੰਦਾ ਕਿ ਆਲਵੇਜ਼ ਰਿਸਪੈਕਟ ਜੀਜਾ ਜੀ। ਤੇ ਉਹੀ ਕਹਾਣੀ ਦੇ ਵਿੱਚ ਹੈ ਕਿ ਕਿਵੇਂ ਇਹ ਜੀਜਾ ਆਪਣੇ ਸਾਲਿਆਂ ਨੂੰ ਤੰਗ ਕਰਦਾ ਜਾਂ ਸਾਲੇ ਆਪਣੇ ਜੀਜੇ ਤੋਂ ਕਿੰਨਾ ਕੁ ਤੰਗ ਆਏ ਹੋਏ ਆ। ਸੋ ਉਸ ਅਰਾਊਂਡ ਇਹ ਕਹਾਣੀ ਹੈ। ਤੇ ਫਿਲਮ ਦੇ ਵਿੱਚ ਮੇਰਾ ਨਾਂ ਨੂੰ ਤੇ ਮੈਂ ਤੁਹਾਨੂੰ ਕੀ ਦੱਸੂੰਗਾ, ਸਿਰਫ ਇਹੀ ਕਹੂੰਗਾ ਜੇ ਫਿਲਮ ਜੀਜੇ ਦੇ ਅਰਾਊਂਡ ਅਰਾਊਂਡ ਹੈ, ਮੈਂ ਜੀਜਾ ਤੇ ਹੰਨੀ ਫਿਲਮ 'ਚ ਕਿਸੇ ਦਾ, ਪਰ ਸਾਲਾ ਜ਼ਰੂਰ ਹੈ। ਮੇਰਾ ਵੀ ਇੱਕ ਜੀਜਾ ਹੈਗਾ ਫਿਲਮ ਦੇ ਵਿੱਚ, ਉਹਦੇ ਨਾਲ ਮੇਰੀ ਕੀ ਕਨਵਰਸੇਸ਼ਨ ਹੈ ਜਾਂ ਕਿਵੇਂ ਦਾ ਸਾਡਾ ਆਪਸੀ ਰਿਲੇਸ਼ਨ ਹੈ, ਉਹ ਤੁਹਾਨੂੰ ਫਿਲਮ ਦੇ ਦੇਖਣ ਨੂੰ ਮਿਲੇਗਾ ਜੀ।
ਓਕੇ, ਤੁਸੀਂ ਕਿਹਾ ਕਿ ਨਜਾਇਜ਼ ਫਾਇਦਾ ਚੱਕ ਲੈਂਦੇ ਨੇ। ਮੇਰਾ ਵੀ ਅਗਲਾ ਕੁਐਸਚਨ ਇਹ ਸੀਗਾ ਕਿ ਇਹ ਅੱਜ ਕੱਲ੍ਹ ਟਵੰਟੀ ਫਸਟ ਸੈਂਚੁਰੀ ਚੱਲ ਰਹੀ ਹੈ ਤੇ ਇਹਦੇ ਵਿੱਚ ਇਹ ਸਾਰੀ ਚੀਜ਼ਾਂ ਵੀ ਕਦੀ ਕਦੀ ਕੀ ਹੁੰਦਾ ਕਿ ਕੁਝ ਲੋਕ ਆਪਾਂ ਨੂੰ ਟੇਕਨ ਫੋਰ ਗ੍ਰਾਂਟਡ ਲਾ ਲੈਂਦੇ ਨੇ ਤੇ ਇਹ ਇਹ ਚੀਜ਼ ਆਪਾਂ ਵੀ ਉਸ ਚੀਜ਼ ਨੂੰ ਕਹਿ ਦਿੰਦੇ ਕੋਈ ਗੱਲ ਨਹੀਂ, ਜੀਜਾ ਹੀ ਹੈ, ਕੋਈ ਚੱਕਰ ਨਹੀਂ ਹੈ।
ਹੂੰ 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 ਹੂੰ
ਤੇ ਇਹ ਚੀਜ਼ ਥੋੜ੍ਹੀ ਖਤਮ ਹੋਣੀ ਚਾਹੀਦੀ, ਆਪਾਂ ਨੂੰ ਵੀ ਇਹ ਚੀਜ਼ ਰੋਕਣੀ ਚਾਹੀਦੀ ਹੈ।
ਨਹੀਂ, ਉਹ ਰੁਕਦੇ ਤੇ ਭਾਜੀ ਕੌਣ ਰੁਕਦਾ ਅੱਜ ਕੱਲ ਕਿਸੇ ਦੇ ਰੁਕਣ ਤੇ? ਤੁਹਾਨੂੰ ਲੱਗਦਾ ਤੁਸੀਂ ਕਿ ਜੀਜੇ ਨੂੰ ਰੋਕੋਗੇ ਤਾਂ ਰੁਕ ਜਾਏਗਾ? ਉਹਨਾਂ ਨੇ ਰੋਕਣਾ ਭਾਜੀ। ਤੇ ਇਹ ਹੈ ਕਿ taken for granted, it's depends on you ਕਿ ਤੁਸੀਂ ਆਪਣੇ ਆਪ ਨੂੰ ਕਿੰਨਾ ਕੁ ਅ, ਅਗਲੇ ਲਈ ਕਿੰਨਾ ਝੁਕ ਜਾਂਦੇ ਹੋ ਜਾਂ ਕਿੰਨੇ ਰਿਸਪੈਕਟੇਬਲ ਹੋ ਜਾਂ ਕਿੰਨਾ ਕੁ ਤੁਸੀਂ ਅਗਲੇ ਦਾ ਰਿਗਾਰਡ ਕਰਦੇ ਹੋ। ਜੇ ਨਹੀਂ ਵੀ ਕਰਦੇ, ਕਈ ਐਦਾਂ ਦੇ ਵੀ ਸਾਲੇ ਹੁੰਦੇ ਜਿਹੜੇ ਪਰਵਾਹ ਨਹੀਂ ਕਰਦੇ, ਚੱਲ ਠੀਕ ਹੈ ਜੀਜਾ, ਫਿਰ ਕੋਈ ਚੱਕਰ ਨਹੀਂ। ਬਹੁਤ ਸਾਰੇ ਕੇਸਿਸ ਨੇ ਦੁਨੀਆ ਦੇ ਉੱਤੇ, ਤੁਸੀਂ ਘੁੰਮੋ ਫਿਰੋ, ਤੁਹਾਡੇ ਅਰਾਊਂਡ, ਤੁਹਾਡੇ ਪਿੰਡਾਂ 'ਚ, ਤੁਹਾਡੇ ਗਾਂਹ ਰਿਸ਼ਤੇਦਾਰਾਂ ਦੇ ਰਿਸ਼ਤੇਦਾਰਾਂ, ਕੋਈ ਨਾ ਕੋਈ ਐਦਾਂ ਦਾ ਹੋਊਗਾ ਜਿੱਥੇ ਸਾਲੇ ਦੀ ਜੀਜੇ ਨਾਲ ਨਹੀਂ ਬਣਦੀ ਹੋਊਗੀ।
ਇੱਦਾਂ
ਤੇ ਕਈ ਜਗ੍ਹਾ ਇਹੋ ਜਿਹੇ ਹੋਊਗਾ ਕਿ ਜੀਜਾ ਆ ਗਿਆ ਤੇ ਬਸ ਉਹਨੂੰ ਤਲੀਆਂ ਤੇ ਚੱਕ ਲਓ। ਸੋ ਇਹ ਪਰਸਨ ਟੂ ਪਰਸਨ ਡਿਪੈਂਡ ਕਰਦਾ ਵਾ। ਕਈ ਵਾਰੀ ਜੀਜੇ ਇੰਨੇ ਸ਼ਾਂਤ ਹੁੰਦੇ ਆ, ਉਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ, ਕੋਈ ਅੱਗੋਂ ਕਰ ਰਿਹਾ, ਉਹ ਅੱਗੋਂ ਜਾਂਦੇ ਕਿ ਚੁੱਪ ਕਰਕੇ ਬਹਿ ਜਾਂਦੇ ਕਿ ਠੀਕ ਹੈ ਜੀ, ਵਾਹਿਗੁਰੂ ਦਾ ਨਾਮ ਲਿਆ, ਬਸ ਠੀਕ ਆ। So it depends on person to person ਕਿ ਕਿਹੜਾ ਬੰਦਾ ਕਿੱਦਾਂ ਦਾ। ਸਾਡੇ ਰੁਕਦੇ ਯਾਰ, ਕੀ ਰੁਕਣਾ ਵੀਰੇ, ਰੁਕਣ ਵਾਲੀਆਂ ਚੀਜ਼ਾਂ ਤਾਂ ਫਿਰ ਬਹੁਤ ਕੁਛ ਆ। ਇਹ ਤਾਂ ਕਨਸੈਪਟ ਹੀ ਚੀਜ਼ ਹੀ ਬਹੁਤ ਛੋਟੀ ਹੈ ਕਿ ਕਿਸੇ ਜੀਜੇ ਨੂੰ ਰੋਕਣਾ। ਰੁਕਣ ਵਾਲੀਆਂ ਦੁਨੀਆ ਤੇ ਬਹੁਤ ਸਾਰੀਆਂ ਚੀਜ਼ਾਂ ਜਿਹਨਾਂ ਨੂੰ ਰੋਕਣਾ ਚਾਹੀਦਾ, ਪਰ ਉਹ ਇਨਸਾਨ ਆਪਣੇ ਆਪਣੀ ਡਿਊਟੀ ਸਮਝ ਕੇ ਜੇ ਉਹਦੇ ਇਰਦ ਗਿਰਦ ਜਾਂ ਕੁਝ ਵੀ ਇਦਾਂ ਦਾ ਹੋ ਰਿਹਾ, ਉਹ ਰੋਕ ਸਕਦਾ, ਲੇਕਿਨ ਉਹ ਆਪਣੀ ਆਪਣੀ ਡਿਊਟੀ ਆ। ਆਪਾਂ ਇਹ ਨਹੀਂ ਕਰਦੇ ਕਿ ਜਾਓ ਵੀ ਤੁਸੀਂ, ਉਹ ਰੋਕਣੀ ਚਾਹੀਦੀ ਚੀਜ਼, ਕਿਸੇ ਨੇ ਨਹੀਂ ਜਾਣਾ ਤੇ ਨਾ ਹੀ ਕਿਸੇ ਨੇ ਰੋਕਣਾ। ਤੁਸੀਂ ਜਿੰਨਾ ਕੁ ਉਹਨੂੰ ਲੱਗਦਾ ਕਿ ਤੁਹਾਡੇ ਆਸ-ਪਾਸ ਜਾਂ ਉਸ ਚੀਜ਼ ਨੂੰ ਬਣਾ ਕੇ ਰੱਖ ਸਕਦੇ ਹੋ, ਤੁਸੀਂ ਰੱਖ ਸਕਦੇ ਹੋ।
ਸਮੀਪਾ ਸਮੀਪ ਭਾਜੀ ਦੀ ਗੱਲ ਕਰਾਂਗੇ ਇਸ।
ਹਾਂਜੀ ਭਾਈ, ਖੁਸ਼ ਹੋ ਕੇ ਪੁੱਛੋ ਯਾਰ, ਮਜ਼ੇ ਨਾਲ ਪੁੱਛੋ ਯਾਰ, ਕੋਈ ਚੱਕਰ ਨਹੀਂ ਹੈਗਾ, ਸਾਰਾ ਲੋਨ ਉਤਰ ਜਾਣਾ ਭਾਜੀ, ਕੋਈ ਟੈਨਸ਼ਨ ਨਹੀਂ ਹੈਗੀ।
ਹਾਂਜੀ ਹਾਂਜੀ ਨਹੀਂ, ਮੈਂ ਇੱਦਾਂ ਹੀ ਪੁੱਛਦਾ। ਅੱਛਾ, ਸਮੀਪ ਸਮੀਪ ਭਾਜੀ ਦੀ।
ਮਜ਼ਾਕ ਕਰ ਰਹੇ। ਹਾਂਜੀ ਜੀ, ਸਮੀਪਾ ਜੀ ਕੀ?
ਹਾਂਜੀ ਹਾਂਜੀ, ਕੋਈ ਚੱਕਰ ਨਹੀਂ। ਹਾਂਜੀ, ਤੇ ਉਹ ਜਿਵੇਂ ਬਹੁਤ ਮੋਡੈਸਟ ਨੇ, ਮਤਲਬ ਬਹੁਤ ਡਾਊਨ ਟੂ ਅਰਥ ਬੰਦੇ ਨੇ, ਹੈ ਨਾ?
ਯੈਸ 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 ਯੈਸ।
ਤੇ ਬਟ ਉਹਨਾਂ ਨੇ ਤੁਹਾਡੇ ਐਜ਼ ਅ ਜੀਜਾ ਜੀ ਦਾ ਰੋਲ ਪਲੇ ਕੀਤਾ ਆ, ਜਿਹੜਾ ਤੁਹਾਨੂੰ ਉਹਨਾਂ ਨੇ ਰੋਬ ਵੀ ਮਾਰਨਾ ਪਿਆ।
ਨਹੀਂ, ਮੇਰੇ ਜੀਜਾ ਜੀ ਦਾ ਨਹੀਂ ਕੀਤਾ, ਮੇਰੇ ਜੀਜਾ ਜੀ ਦੇ ਗਾਂਹ ਇਹ ਬੌਸ ਨੇ।
ਹਾਂ, ਮਤਲਬ ਫਿਲਮ ਦੇ ਵਿੱਚ। ਓਕੇ।
ਹਾਂ, ਫਿਲਮ ਦੇ ਵਿੱਚ ਮੇਰੇ ਇੱਕ ਜੀਜਾ ਜੀ ਨੇ, ਉਹਨਾਂ ਦੇ ਗਾਂਹ ਬੌਸ ਨੇ।
ਹਾਂਜੀ, ਉਹਨਾਂ ਦੇ ਬਹੁਤ ਓਕੇ,
ਹਾਂ, ਤੇ ਉਹ ਉਧਰੋਂ ਕੁਝ ਚੀਜ਼ਾਂ ਪੰਪ ਪੁੰਪ ਦਿੱਤਾ ਜਾਂਦਾ ਮੇਰੇ ਜੀਜੇ ਨੂੰ।
ਮਤਲਬ ਤੁਹਾਡੇ ਵੱਲ ਇਨਫਲੂਐਂਸ ਹੁੰਦਾ।
ਹਾਂ, ਤੇ ਮੇਰਾ ਜੀਜਾ ਵੀ ਹੱਥੋਂ ਬਾਹਰ ਹੋ ਰਿਹਾ ਹੁੰਦਾ, ਤੇ ਬਸ ਉਹ ਤੁਹਾਨੂੰ ਦੇਖ ਕੇ ਸਵਾਦ ਆਊਗਾ ਕਿ ਕੀ ਸੀਨ ਆ।
ਅੱਛਾ, ਤੇ ਤੁਹਾਨੂੰ ਇਸ ਚੀਜ਼ ਨੂੰ ਥੋੜ੍ਹੀ ਮੁਸ਼ਕਿਲ ਹੋਈ ਇਸ ਆਪਣੇ ਕਰੈਕਟਰ ਪਲੇ ਕਰਨ ਦੇ, ਕਿਉਂਕਿ ਤੁਸੀਂ ਵੈਸੇ ਤਾਂ ਇੱਦਾਂ ਬਿਲਕੁਲ ਹੀ ਡਾਊਨ ਟੂ ਅਰਥ ਨੇ, but as a role play ਕਰਨ ਵਿੱਚ ਤੁਹਾਨੂੰ?
ਹੂੰ ਹੂੰ ਨਹੀਂ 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 ਬ੍ਰਦਰ, ਸਗੋਂ ਈਵਨ ਭਾਈ ਦੇ ਸੈੱਟ ਤੇ ਮੈਂ ਜਿੰਨੇ ਵਾਰੀ ਵੀ ਗਿਆ ਵਾਂ ਤੇ ਇੱਕ ਬੜਾ ਪੋਜ਼ਿਟਿਵ ਐਟਮੋਸਫੇਅਰ ਮਿਲਦਾ ਹੈ, ਬੜਾ ਐਨਰਜੀ ਵਾਲਾ ਐਟਮੋਸਫੇਅਰ ਮਿਲਦਾ। ਸਾਹਮਣੇ ਜਿਹੜੇ ਕੋ ਐਕਟਰਸ ਹੁੰਦੇ ਆ, ਉਹ ਬੜੇ ਅੱਛੇ ਹੁੰਦੇ ਆ।
ਤੇ ਆਪਣੇ ਆਪ ਹੀ ਹੋ ਜਾਂਦਾ। ਨਰਵਸਨੈਸ ਤਾਂ ਉਦੋਂ ਹੁੰਦੀ ਹੈ, ਇਹ ਜਿਹੜੀ ਹਲਕੀ ਜੀ ਹੋਣੀ ਹੁੰਦੀ ਹੈ, ਉਹ ਤਾਂ ਇੱਕ ਐਕਟਰ ਦੀ ਨਿਸ਼ਾਨੀ ਵੀ ਹੁੰਦੀ ਹੈ ਕਿ ਜੇ ਹੋ ਰਹੀ ਹੈ ਤਾਂ it's good. But ਜੇ ਤੁਹਾਨੂੰ ਜਮਾਂ ਹੀ ਤੁਸੀਂ ਇੰਨਾ ਕੁ ਨਰਵਸ ਹੋਏ, ਹਾਏ ਯਾਰ ਮੈਂ ਕਰ ਪਾਊਂਗਾ ਕਿ ਨਹੀਂ, ਹਾਏ ਪਤਾ ਨਹੀਂ, ਉਨੀ ਕੁ ਤਿਆਰੀ ਤਾਂ ਫਿਰ ਘਰੋਂ ਹੀ ਜਾ ਕੇ ਕਰਕੇ ਆਉਣੀ ਚਾਹੀਦੀ ਹੈ, ਕਿਉਂਕਿ ਜੇ ਤੁਸੀਂ ਫੀਲਡ 'ਚ ਉਤਰੇ ਹੋ, ਮੈਦਾਨ 'ਚ, ਅਸੀਂ ਐਂ ਤਾਂ ਨਹੀਂ ਕਹਾਂਗੇ ਹਾਏ ਯਾਰ ਮੇਰੀ ਤਲਵਾਰ ਪਤਾ ਨਹੀਂ ਮੇਰੇ ਕੋਲ ਬੰਦਾ ਮਰਨਾ ਵੀ ਹੈ ਕਿ ਨਹੀਂ ਜੰਗ 'ਚ। ਉਹ ਤਾਂ ਤਲਵਾਰ ਘਰੋਂ ਹੀ ਤਿੱਖੀ ਕਰਕੇ ਆਉਣੀ ਪੈਣੀ। ਸਕਿੱਲਸ ਤਾਂ ਤੁਹਾਨੂੰ ਘਰੋਂ ਹੀ ਤਿਆਰ ਕਰਕੇ ਜਾਂ ਆਪਣੇ ਆਪ ਨੂੰ ਵਧੀਆ ਤਿਆਰ ਕਰਕੇ। ਆਲੂ ਉਦੋਂ ਹੀ ਵਿਕਦਾ ਨਾ ਮੰਡੀ 'ਚ ਜਦੋਂ ਤਿਆਰ ਹੋ ਕੇ ਆਉਂਦਾ, ਕੱਚਾ ਤਾਂ ਕਦੇ ਵੀ ਨਹੀਂ ਵਿਕਦਾ ਕਿ ਜਾਂ ਕਿ ਅਜੇ ਪੂਰੀ ਤਰ੍ਹਾਂ ਆਲੂ ਬਣਿਆ ਨਹੀਂ ਤਾਂ ਵਿਕਣ ਲੱਗ ਗਿਆ। ਛੋਟੇ ਛੋਟੇ ਆਲੂ ਨਹੀਂ ਨਾ ਵਿਕਦੇ, ਉਹ ਵੱਡਾ ਆਲੂ ਹੋਵੇ, ਤਿਆਰ ਹੋਵੇ, ਫੇਰ ਹੀ ਵਿਕਦਾ ਨਾ। ਉਹੀ ਗੱਲ ਆ, ਇਹ ਜਦੋਂ ਆਪਾਂ ਤਿਆਰ ਹੁੰਨੇ ਆ ਉਦੋਂ ਹੀ ਵਿਕਦੇ ਆ।
ਫਿਲਮ ਆਈ ਸੀ ਇੱਕ ਜੀਜਾ ਜੀ ਪਹਿਲਾਂ ਆਪਣੀ ਗੁਰਪ੍ਰੀਤ ਘੁੱਗੀ ਭਾਜੀ ਦੀ ਤੇ ਜਸਪਾਲ ਭੱਟੀ ਭਾਜੀ ਦੀ, ਤੁਸੀਂ ਦੇਖੀ ਆ ਉਹ?
ਹੂੰ ਹਾਂਜੀ ਹਾਂਜੀ, ਜਸਪਾਲ ਭੱਟੀ ਸਰ ਸੀਗੇ, ਘੁੱਗੀ ਭਾਈ ਸੀਗੇ, Deepak ਰਾਜਾ ਭਾਜੀ ਸੀਗੇ, ਦੀਪਕ ਰਾਜਾ ਭਾਜੀ ਸੀਗੇ ਉਹਦੇ ਵਿੱਚ, ਫਿਰ ਉਹਦੇ 'ਚ ਬੀ ਐਨ ਸ਼ਰਮਾ ਸਰ ਵੀ ਸੀਗੇ ਸ਼ਾਇਦ।
ਉਹਦੇ ਹਾਂ, one of my favourite film. ਇਹ ਇਹ ਫਿਲਮ ਉਹਦਾ ਸੀਕੁਅਲ ਹੈ ਜਾਂ ਫਿਰ ਇਸ ਤੋਂ ਇੰਸਪਾਇਰਡ ਹੈ ਜਾਂ ਫਿਰ ਕੁਛ?
ਨਹੀਂ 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 ਨਹੀਂ, ਇਨਸਪਾਇਰਡ ਨਹੀਂ ਹੈ।
ਹਾਂਜੀ
ਉੱਦਾਂ ਤਾਂ ਬਹੁਤ ਸਾਰੀਆਂ ਫਿਲਮਾਂ ਹੁਣ ਡਾਕੂਆਂ ਤੇ ਵੀ ਬਣਦੀਆਂ ਹਨਾ, ਲੇਕਿਨ ਕਨਸੈਪਟ ਅਲੱਗ-ਅਲੱਗ ਹੁੰਦੇ ਆ।
ਹਾਂਜੀ ਹਾਂ, ਕੰਸੈਪਟ ਲਗਾ। ਹਾਂ
ਹਾਂ, ਤੇ ਇਹਦੇ ਵਿੱਚ ਸਿਰਫ ਇਹ ਕਹਿ ਸਕਦੇ ਹੋ ਕਿ ਇੱਕ ਕਰੈਕਟਰ ਹੈ ਕਿ ਜਿਵੇਂ ਉਹਨਾਂ ਨੇ ਵੀ ਉਸ ਟਾਈਮ ਦੇ ਉੱਤੇ ਇੱਕ ਕਰੈਕਟਰ ਪਲੇ ਕੀਤਾ ਸੀਗਾ ਜੀਜਾ ਜੀ ਦਾ, ਉਹਦੇ ਅਰਾਊਂਡ ਅਰਾਊਂਡ ਚੀਜ਼ਾਂ ਹੁੰਦੀਆਂ ਸੀਗਾ।
ਹਾਂਜੀ।
ਉਹ ਜੀਜਾ ਕੁਝ ਹੋਰ ਤਰੀਕੇ ਦਾ ਹੋਊਗਾ, ਇਹ ਕੁਝ ਹੋਰ ਹੋਊਗਾ, ਉਹਦਾ ਟੇਸਟ ਕੁਝ ਹੋਰ ਹੋਊਗਾ, ਇਹਦਾ ਟੇਸਟ ਕੁਝ ਹੋਰ ਹੋਊਗਾ। ਸੋ ਉਹ ਹੈ ਕਿ ਇੱਕ ਕਰੈਕਟਰ ਦੇ ਆਸ-ਪਾਸ ਤਾਂ ਤੁਸੀਂ ਕਹਾਣੀਆਂ, ਹੁਣ ਸੱਸਾਂ ਨੂੰਹਾਂ ਦੇ ਕਿੰਨੇ ਸੀਰੀਅਲ ਬਣ ਜਾਂਦੇ ਆ you know but ਉਹ ਸੇਮ ਨਹੀਂ ਹੁੰਦੀਆਂ, ਸੋ ਚੀਜ਼ ਅਲੱਗ ਹੁੰਦੀ ਹੈ। ਉਵੇਂ ਹੀ ਇਹ ਹੈ ਕਿ ਉਹ ਉਸ ਟਾਈਮ ਦਾ ਜੀਜਾ ਹੀ ਇਹ ਥੋੜਾ ਇਸ ਟਾਈਮ ਦਾ ਜੀਜਾ, ਸੋ ਕਿਓਸ ਔਰ ਐਂਟਰਟੇਨਮੈਂਟ ਔਰ ਫਨ ਅਲੱਗ ਟੇਸਟ ਦਾ ਹੋਊਗਾ।
ਤੁਹਾਡੀ ਕੋਈ ਫੇਵਰੇਟ ਫਿਲਮ ਹੈਗੀ ਹੈ ਜੀ ਜੀਜੇ ਦੇ ਉੱਤੇ?
ਜੀਜੇ ਦੇ ਉੱਤੇ
ਹਾਂਜੀ।
ਮੇਰਾ ਜੀਜਾ ਹੀ ਫੇਵਰੇਟ ਆ, ਫਿਲਮ ਨਹੀਂ ਕੋਈ ਫੇਵਰੇਟ। ਨਹੀਂ, ਫਿਲਮਾਂ ਤਾਂ ਸਾਰੀਆਂ ਹੀ ਮੈਨੂੰ ਵਧੀਆ ਲੱਗਦੀਆਂ ਵਾ, ਮਤਲਬ ਜਿਹੜੀਆਂ ਮੇਰੇ ਅਕੋਰਡਿੰਗ ਅੱਛੀਆਂ ਉਹ ਵਾਲੀਆਂ ਮੈਂ ਕਹਿ ਰਿਹਾ। ਤੇ ਪੁਰਾਣੇ ਟਾਈਮ ਜਿਹਦਾ ਜੇ ਤੁਸੀਂ ਉੱਦਾਂ ਪੁੱਛ ਲਓ ਕਿ ਸਮੀਪ ਭਾਈ ਦੀ ਕਿਹੜੀ ਫਿਲਮ ਹੈ ਜਿਹੜੀ ਤੁਹਾਨੂੰ ਬਹੁਤ ਹਾਰਡ ਹਿੱਟ ਕਰਦੀ ਆ, ਉਹ ਹੈ ਚੱਕ ਦੇ ਫੱਟੇ।
ਹੂੰ ਓਕੇ।
ਹਾਂ ਭਾਜੀ, ਤੁਸੀਂ ਦੇਖੀ ਆ ਫਿਲਮ ਕਦੇ? ਫਿਲਮ ਦੇਖਿਓ ਤੁਸੀਂ ਚੱਕ ਦੇ ਫੱਟੇ।
ਹੂੰ
ਸਮੀਪ ਭਾਜੀ ਐਜ਼ ਅ ਹੀਰੋ ਨੇ, ਘੁੱਗੀ ਭਾਜੀ ਹੈ, ਬੀ ਐਨ ਸ਼ਰਮਾ ਸਰ ਨੇ, ਉਹ ਇੱਕ ਭਾਜੀ ਸੀਗੇ ਬਹੁਤ ਹੀ ਕਮਾਲ ਦੇ ਐਕਟਰ, ਹੁਣ ਤਾਂ ਨਹੀਂ ਨੇ ਇਸ ਦੁਨੀਆ ਦੇ ਵਿੱਚ, ਵਿਵੇਕ ਸ਼ੌਕ ਸਰ।
ਹੂੰ ਓਕੇ।
ਔਰ ਵਾਹ ਵਾਹ, ਤੁਸੀਂ ਫਿਲਮ ਦੇਖੋ, ਭੱਲਾ ਸਰ, ਇਵਨ ਜਸਵਿੰਦਰ ਭੱਲਾ ਸਰ।
ਕਿਹੜੇ ਕਿਹੜੇ ਈਅਰ ਦੀ ਹੈ ਜੀ?
ਚੱਕ ਦੇ ਫੱਟੇ ਇਹ ਆਈ ਸੀਗੀ ਅਠਾਨਵੇਂ ਦੇ ਆਸ-ਪਾਸ, ਸਤਾਨਵੇਂ ਅਠਾਨਵੇਂ ਦੇ ਵਿੱਚ।
ਓਕੇ,
ਹਾਂ, ਭਾਈ ਤੁਸੀਂ ਫਿਲਮ ਦੇਖਿਓ ਤੇ ਇੱਕ ਐਦਾਂ ਦੇ ਹੀ ਜ਼ੋਨ ਵਾਲੀ ਔਰ ਐਦਾਂ ਦੇ ਹੀ ਟੋਟਲੀ ਜਿਹੜੇ ਹਾਸੇ ਵਾਲੀ, ਮਤਲਬ ਜਿਹਨੂੰ ਕਹਿੰਦੇ, ਉਹ ਚ ਵੀ ਅਸਮੀ ਭਾਈ ਹੀਰੋ ਸੀਗੇ, ਫਿਲਮ ਸੀਗੀ ਮਾਹੌਲ ਠੀਕ ਆ।
ਹਾਂ, ਮਾਹੌਲ ਠੀਕ ਹੈ ਤੇ ਦੇਖੀ ਹੈ ਮੈਂ।
ਸੋ ਫਿਰ ਉਹ ਉਹ ਵਾਲੀ ਗੱਲ ਆ, ਜੋ ਉਹ ਮੇਰੀ ਫੇਵਰੇਟ ਮੂਵੀਜ਼ ਨੇ। ਤੇ ਉਸ ਤੋਂ ਬਾਅਦ ਤਾਂ ਬਹੁਤ ਸਾਰੀਆਂ ਫਿਲਮਾਂ ਇਦਾਂ ਦੀਆਂ ਆਈਆਂ ਜਿਹਦੇ ਵਿੱਚ ਐਪਿਕ ਕੰਮ ਕੀਤੇ ਗਏ। ਕੈਰੀ ਔਨ ਜੱਟਾ ਵੈਸੇ ਮਾਈਲਸਟੋਨ ਆ ਸਾਡੀ ਇੰਡਸਟਰੀ ਦਾ, ਠੀਕ ਹੈ ਨਾ? ਉਹ ਫਿਲਮ ਵੀ ਜਦੋਂ ਲੱਗੀ ਹੋਵੇ ਬੰਦਾ ਚੇਂਜ ਨਹੀਂ ਕਰ ਸਕਦਾ, ਬੰਦਾ ਕਹਿੰਦਾ ਯਾਰ ਦੇਖਦੇ ਆ ਯਾਰ, ਪੂਰਾ ਸਵਾਦ ਲੈਂਦੇ ਆ। ਸੋ ਸਵਾਦ ਲੈ ਗਿਆ।
ਜਿੰਨੀ ਮਰਜ਼ੀ ਦੇਖੋ।
Exactly exactly.
ਇਹ ਹੋਰ ਵੀ ਫਿਲਮਾਂ ਅ, ਆਉਣਗੀਆਂ ਅ, ਚਾਚਾ ਜੀ ਦੇ ਉੱਤੇ ਜਾਂ ਫੁੱਫੜ ਜੀ ਦੇ ਉੱਤੇ, ਤੇ ਤੁਸੀਂ ਕੁਛ ਇਹਨਾਂ ਚੋਂ ਕੀ ਕੀ ਕਰਨਾ ਪਸੰਦ ਕਰਦੇ ਹੋ?
ਹੂੰ ਜਿੱਦਾਂ ਅ, ਸਾਡੇ ਪ੍ਰੋਡਿਊਸਰ ਸਰ ਨੇ ਹੁਣੇ ਹੁਣੇ ਦੱਸਿਆ ਕਿ ਇਹ ਨਾ ਐਕਚੁਅਲ 'ਚ ਇੱਕ ਸੀਰੀਜ਼ ਆ।
ਹਾਂਜੀ।
ਜਿੱਦਾਂ ਅਸੀਂ ਹੁਣ ਜੀਜਾ ਜੀ ਦਾ welcome ਕੀਤਾ, ਅੱਗੇ ਅੱਗੇ ਅਸੀਂ ਹਰ ਰਿਸ਼ਤੇ ਦਾ welcome ਕਰਾਂਗੇ, ਠੀਕ ਹੈ ਨਾ?
ਹਾਂਜੀ।
ਸਾਡੀ ਕੋਸ਼ਿਸ਼ ਹੈ ਕਿ ਅਸੀਂ welcome Sandhu ਸਾਹਿਬ ਵੀ ਕਰੀਏ, ਠੀਕ ਹੈ ਨਾ?
ਬਹੁਤ ਸੋਹਣਾ ਕਨਸੈਪਟ ਹੈ।
ਤੇ welcome ਚਾਚਾ ਜੀ, welcome ਫੁੱਫੜ ਜੀ, welcome ਤਾਇਆ ਜੀ, welcome ਭੂਆ ਜੀ, welcome ਤਾਈ ਜੀ, ਹੈ ਨਾ? ਉਹ ਕਰੈਕਟਰਸ ਨੇ ਤੇ ਉਹਨਾਂ ਕਰੈਕਟਰਾਂ ਦੇ ਆਲੇ ਦੁਆਲੇ ਸਟੋਰੀਜ਼, ਚੀਜ਼ਾਂ ਅੱਗੇ ਅੱਗੇ ਜਿਹੜੀ ਜਿਹੜੀ ਡਿਊਟੀ ਲਾਈ ਜਾਣਗੇ ਮਨੀਸ਼ ਸਰ ਜਾਂ ਸਮੀਪ ਭਾਜੀ, ਜਿੱਥੇ ਜਿੱਥੇ ਡਿਊਟੀ ਲਾਣਗੇ, ਆਪਾਂ ਤਾਂ ਸਾਡਾ ਤਾਂ ਕੰਮ ਕੰਮ ਕਰਨਾ, ਆਪਾਂ ਆ ਜਾਂਗੇ ਵੀਰੇ, ਕੰਮ ਹੀ ਕਰਨਾ ਜੀ।
ਤੇ ਕੁਝ ਕਹਿਣਾ ਚਾਹੋਗੇ ਦਰਸ਼ਕਾਂ ਨੂੰ ਫਿਲਮ ਬਾਰੇ?
ਤੁਸੀਂ ਦੱਸੋ, ਕੁਝ ਕਹਿਣਾ ਚਾਹੋਗੇ ਮੈਨੂੰ?
ਹਾਂਜੀ, ਜ਼ਰੂਰ ਜਾਓ ਦਰਸ਼ਕੋ ਫਿਲਮ ਦੇਖਣ ਦੇ।
ਮੈਨੂੰ ਐਂ ਲੱਗਾ ਤੁਸੀਂ ਦੋ ਕੁ ਵਾਰ ਨਜ਼ਰਾਂ ਪਾਈਆਂ, ਸ਼ਾਇਦ ਕੁਝ ਕਹਿਣਾ ਚਾਹੁੰਦੇ ਮੈਨੂੰ।
ਨਹੀਂ ਨਹੀਂ।
ਅ, ਦਰਸ਼ਕਾਂ ਨੂੰ ਸਿਰਫ ਇਹੀ ਅਪੀਲ ਹੈ ਜੀ, ਕੱਲ ਸਾਡੀ ਫਿਲਮ ਆ ਜਾਣੀ ਹੈ, ਯਾਨੀ ਕਿ ਬਾਈ ਤਾਰੀਖ ਨੂੰ ਚੌਪਾਲ ਤੇ ਆ ਜਾਣੀ ਹੈ ਫਿਲਮ welcome ਜੀਜਾ ਜੀ। ਬਹੁਤ ਐਂਟਰਟੇਨਿੰਗ ਫਿਲਮ ਹੈ, ਅ, ਤੁਸੀਂ ਦੇਖੋਗੇ ਘਰੇ ਆਪਣੇ ਪਰਿਵਾਰ ਦੇ ਨਾਲ, ਪਰਿਵਾਰ ਦੇ ਨਾਲ ਬੈਠ ਕੇ ਦੇਖਣ ਵਾਲੀ ਹੈ ਔਰ ਤੁਸੀਂ ਬਹੁਤ ਜ਼ਿਆਦਾ ਰਿਲੇਟ ਵੀ ਕਰੋਗੇ ਕਿਉਂਕਿ ਇਹ ਇਹ ਕਰੈਕਟਰਸ ਸਾਡੇ ਆਸ-ਪਾਸ, ਸਾਡੇ ਇਰਦ-ਗਿਰਦ ਤੋਂ ਹੀ ਇਨਫਲੂਐਂਸ ਹੋਏ ਹੁੰਦੇ ਆ। ਸੋ ਜਦੋਂ ਤੁਸੀਂ ਦੇਖੋਗੇ ਤੁਹਾਨੂੰ ਬਹੁਤ ਸਵਾਦ ਆਏਗਾ ਤੇ ਇਹ ਅਪੀਲ ਹੈ, ਕੱਲ ਜ਼ਰੂਰ ਦੇਖੋ ਸਾਡੀ ਫਿਲਮ welcome ਜੀਜਾ ਜੀ। Thank you ਭਾਜੀ, thank you, thank you, thank you.
Thank you ਭਾਈ, thank you ਭਾਈ, thank you so much.
ਅਰੇ ਨਹੀਂ ਸਰ, ਤੁਸੀਂ ਘੜੀ ਰੱਖੋ, ਟਾਈਮ ਦੀ ਕਿਹੜੀ ਗੱਲ ਆ, ਪੂਰੀ ਪੂਰੀ ਘੜੀ ਘੜੀ ਰੱਖੋ ਮੇਰੀ।